ਹਾਂਜੀ, ਕੀ ਹਾਲ ਆ ਕਿਸਾਨ ਵੀਰੋ, ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਜੋ ਵੀਡੀਓ ਲੈ ਕੇ ਆਏ ਆ, ਕਿਸਾਨ ਟਰੈਕਟਰ ਵਾਲੇ ਵੀਰ ਆਪਣੇ ਨਾਲ ਆ। ਤੁਸੀਂ ਇਹਨਾਂ ਦਾ ਨਾਮ ਕਿਤੇ ਨਾ ਕਿਤੇ YouTube ਤੇ ਜਾਂ Instagram ਤੇ ਜ਼ਰੂਰ ਸੁਣਿਆ ਹੋਊਗਾ। ਬਾਈ ਹੁਣਾਂ ਕੋਲੇ 30 ਤੋਂ 35 ਟਰੈਕਟਰ ਸੇਲ ਵਾਸਤੇ ਹਰ ਟਾਈਮ ਅਵੇਲੇਬਲ ਹੁੰਦੇ ਆ। ਇਹਨਾਂ ਕੋਲੋਂ ਤੁਹਾਨੂੰ ਹਰ ਇੱਕ ਹਾਰਸ ਪਾਵਰ ਦਾ ਤੇ ਹਰ ਰੇਟ ਦਾ ਟਰੈਕਟਰ ਮਿਲ ਜੂਗਾ, ਜਿਵੇਂ ਦਾ ਤੁਸੀਂ ਰੇਟ ਲਾਉਣਾ, ਜਿਵੇਂ ਦਾ ਤੁਸੀਂ ਹਾਰਸ ਪਾਵਰ ਦੇ ਵਿੱਚ ਟਰੈਕਟਰ ਲੈਣਾ। ਛੋਟੇ 2 ਸਿਲੰਡਰ ਟਰੈਕਟਰ ਤੋਂ ਲੈ ਕੇ ਤੇ ਵੱਡੇ 50 60 HP ਤੱਕ ਟਰੈਕਟਰ ਸਾਰੇ ਤੁਹਾਨੂੰ ਮਿਲ ਜਾਂਦੇ ਆ। ਮਿਨੀਮਮ ਜੇਕਰ ਅਮਾਉਂਟ ਦੀ ਗੱਲ ਕਰੀਏ ਤਾਂ 1.25 ਤੋਂ 1.5 ਲੱਖ ਰੁਪਏ ਤੋਂ ਲੈ ਕੇ ਵੱਧ ਜਿੰਨਾ ਮਰਜ਼ੀ 6 7 8 ਲੱਖ ਰੁਪਏ ਤੱਕ ਤੁਹਾਨੂੰ ਚੰਗਾ ਟਰੈਕਟਰ ਮਿਲ ਜੂਗਾ 22 23 ਮਾਡਲ ਤੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਵੇਂ ਕਿ ਆਪਾਂ ਅੱਗੇ ਤੁਹਾਡੇ ਕੋਲ ਜ਼ਿਆਦਾ ਟਰੈਕਟਰ ਹੁੰਦੇ ਆ, ਅੱਜ ਚਲੋ ਟਾਈਮ ਉਹੋ ਜਿਹਾ ਸੀ ਵੀ ਆਪਾਂ ਦੋ ਹੀ ਟਰੈਕਟਰ ਲਿਆ ਸਕੇ ਆ।
ਹਾਂਜੀ।
ਤੇ ਇਹਨਾਂ ਟਰੈਕਟਰਾਂ ਬਾਰੇ ਥੋੜੀ ਜਾਣਕਾਰੀ ਦਿਓ, ਤੇ ਬਾਕੀ ਇੱਕ ਜਿਵੇਂ ਆਪਣੇ ਕੋਲੇ ਬਾਹਰ ਦੇ ਸਟੇਟਾਂ ਦੇ ਨੰਬਰ ਹੁੰਦੇ ਆ, ਉਹਨਾਂ ਦਾ ਬੜੇ ਕਿਸਾਨ ਵੀਰਾਂ ਦੇ ਨਾ ਡਾਊਟ ਹੁੰਦਾ ਕਿ ਉਹ ਟਰੈਕਟਰ ਲੈਣ ਦੇ ਵਿੱਚ ਕਈ ਝਿਜਕਦੇ ਆ ਵੀ ਰੇਟ ਤਾਂ ਜਾਇਜ਼ ਹੁੰਦਾ ਪਰ ਨੰਬਰ ਬਾਹਰ ਦਾ ਕਰਕੇ ਨਾ ਕਿਸਾਨ ਵੀਰ ਲੈਂਦੇ ਨਹੀਂ। ਤੇ ਉਹਦੇ ਵਾਸਤੇ ਮਾੜਾ ਜਿਹਾ ਆਪਣੇ ਕਿਸਾਨ ਵੀਰਾਂ ਨੂੰ ਦੱਸੋ ਵੀ ਉਹ ਕਾਪੀ ਕਾਗਜ਼ ਦਾ ਟਰੈਕਟਰ ਕਿਵੇਂ ਹੁੰਦੇ ਆ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਵੀਰ ਜੀ ਨੇ ਪੁੱਛਿਆ ਵੀ ਬਾਹਰਲੇ ਟਰੈਕਟਰਾਂ ਦਾ ਨੰਬਰ ਵਗੈਰਾ ਕਾਪੀ ਕਾਗਜ਼ਾਂ ਦਾ ਬਾਰੇ ਪੂਰੀ ਗੱਲ ਕਰਾਂਗੇ ਆਪਾਂ ਹੁਣ। ਜਿਹੜੇ ਇਹਨਾਂ ਦੇ ਕਾਪੀ ਕਾਗਜ਼ ਹੁੰਦੇ ਜੀ, ਆਪਾਂ ਮਗਰੋਂ ਕੰਪਲੀਟ ਕਾਪੀ ਕਾਗਜ਼ਾਂ ਵਾਲੇ ਟਰੈਕਟਰ ਲੈਂਦੇ, ਬਿਨਾਂ ਕਾਪੀ ਕਾਗਜ਼ ਤੋਂ ਆਪਾਂ ਕੋਈ ਟਰੈਕਟਰ ਨਹੀਂ ਖਰੀਦਦੇ। ਇਹਨਾਂ ਦੇ ਕਾਪੀ ਕਾਗਜ਼ਾਂ ਦੇ ਨਾਲ ਆਪਣੇ ਕੋਲ 29 ਨੰਬਰ 30 ਨੰਬਰ ਫਾਰਮ ਆਪਾਂ ਸੇਲ ਵਾਲਾ ਨਾਲ ਲੈਂਦੇ ਹਾਂ, ਨਾਲ ਉਹਨਾਂ ਦਾ ਆਈਡੀ ਪ੍ਰੂਫ ਤੱਕ ਆਪਾਂ ਨਾਲ ਲੈਂਦੇ ਹਾਂ। ਯਾਨੀ ਕਿ ਆਪਾਂ ਡਾਕੂਮੈਂਟੇਸ਼ਨ ਦਾ ਪ੍ਰੋਸੈਸ ਪੂਰਾ ਕੰਪਲੀਟ ਕਰਕੇ ਰੱਖਦੇ ਹਾਂ, ਗਾਂਹ ਕਸਟਮਰ ਨੂੰ ਵੀ ਆਪਾਂ ਉਸੇ ਤਰ੍ਹਾਂ ਦਿੰਦੇ ਹਾਂ। ਨਾ ਹੀ ਅਸੀਂ ਖੁਦ ਕਿਸੇ ਝੰਜਟ 'ਚ ਪੈਣਾ ਚਾਹੁੰਦੇ ਹਾਂ, ਨਾ ਹੀ ਕਿਸੇ ਅਗਲੇ ਕਸਟਮਰ ਨੂੰ ਵੀ ਆਪਾਂ ਇਸ ਝੰਜਟ 'ਚ ਪਾਉਣਾ ਚਾਹੁੰਦੇ ਹਾਂ। ਆਪਣਾ ਇੱਕ ਦਿਨ ਦਾ ਕੰਮ ਨਹੀਂ, ਰੋਜ਼ ਦਾ ਕੰਮ ਆ। ਕਾਪੀ ਕਾਗਜ਼ਾਂ 'ਚ ਮੈਂ ਤੁਹਾਨੂੰ ਦੱਸਦਾ, ਆਪਾਂ ਜਿਹੜਾ ਵੀ ਆਪਾਂ ਟਰੈਕਟਰ ਸੇਲ ਕਰਦੇ ਹਾਂ, ਨਾਲ ਇਹਦੇ ਆਰਸੀ ਮਿਲੂਗੀ, 29 ਨੰਬਰ 30 ਨੰਬਰ ਫਾਰਮ ਮਿਲਦੇ ਆ। ਜਿਹੜੇ ਕਸਟਮਰ ਦੇ ਨਾਮ ਤੇ ਆਰਸੀ ਹੁੰਦੀ ਆ, ਆਪਾਂ ਉਹਨਾਂ ਦਾ ਆਈਡੀ ਪ੍ਰੂਫ ਨਾਲ ਲੈਂਦੇ ਆ। ਇਹੀ ਸਾਰੇ ਕੰਪਲੀਟ ਡਾਕੂਮੈਂਟ ਆਪਾਂ ਅੱਗੇ ਕਸਟਮਰ ਨੂੰ ਦਿੰਦੇ ਆ। ਆਪਣੀ ਨਾਲ ਆਪਾਂ ਰਸੀਦ ਜ਼ਰੂਰ ਦਿੰਦੇ ਨਾਲ, ਤਾਂ ਜੋ ਕਸਟਮਰ ਸਿਕਿਉਰ ਫੀਲ ਕਰੇ ਆਪਣੇ ਆਪ ਨੂੰ। ਕਾਪੀ ਕਾਗਜ਼ਾਂ ਵੱਲੋਂ ਤੁਸੀਂ ਬਿਲਕੁਲ ਬੇਫਿਕਰ ਹੋ ਕੇ ਚੀਜ਼ ਲੈ ਸਕਦੇ ਆ ਆਪਣੇ ਤੋਂ। ਜੇ ਗੱਲ ਕਰੀਏ ਆਪਾਂ ਅੱਗੇ ਸੇਲ ਕਰਨ ਦੀ, ਜੇ ਕਿਸੇ ਕਸਟਮਰ ਨੂੰ ਇਸ ਤਰ੍ਹਾਂ ਲੱਗਦਾ ਕਿ ਅੱਜ ਆਪਾਂ ਇਹ ਟਰੈਕਟਰ ਖਰੀਦ ਲਿਆ, ਕੱਲ੍ਹ ਨੂੰ ਸਾਡੇ ਕੋਲੋਂ ਸੇਲ ਨਹੀਂ ਹੋਣਾ, ਤਾਂ ਆਪਾਂ ਇਹੀ ਟਰੈਕਟਰ ਵਾਪਸ ਆਪਣੇ ਕੋਲ ਕਟਾ ਕੇ ਆਪਣੇ ਕੋਲ ਕੋਈ ਵੀ ਹੋਰ ਟਰੈਕਟਰ ਲੈ ਸਕਦਾ। ਜ਼ਰੂਰੀ ਨਹੀਂ ਆਪਣੇ ਕੋਲ ਬਾਹਰ ਦੇ ਨੰਬਰ ਹੀ ਟਰੈਕਟਰ ਮਿਲਣਗੇ, ਤੁਹਾਨੂੰ ਪੰਜਾਬ ਨੰਬਰ ਟਰੈਕਟਰ ਵੀ ਮਿਲਣਗੇ।
ਬਾਕੀ ਜਦੋਂ ਟਰੈਕਟਰ ਦੀ ਕਟਿੰਗ ਕੀਤੀ ਜਾਊਗੀ, ਉਹ ਤਾਂ ਜਿਵੇਂ ਮੌਕੇ ਤੇ ਜਿਹੋ ਜਿਹੀ ਕੰਡੀਸ਼ਨ ਹੋਊਗੀ ਉਸ ਹਿਸਾਬ ਨਾਲ ਹੋ ਜਾਊਗੀ।
ਹਾਂਜੀ, ਜੋ ਉਹਦਾ ਹਾਂਜੀ, ਜੋ ਉਸ ਟਾਈਮ ਦਾ ਰੇਟ ਹੋਊਗਾ, ਇਹ ਨਹੀਂਗਾ ਵੀ ਆਪਾਂ ਕੋਈ ਕਸਟਮਰ ਤੋਂ ਘੱਟ ਕੱਟਾਂਗੇ। ਜਿਸ ਰੇਟ ਨਾਲ ਉਹ ਅੱਜ ਲੈ ਕੇ ਗਿਆ, ਉਸ ਹਿਸਾਬ ਨਾਲ ਜਿੰਨਾ ਟਾਈਮ ਉਹ ਯੂਜ਼ ਕਰਦਾ, ਇਹ ਹੋ ਸਕਦਾ ਵੀ ਕਈ ਵਾਰ ਆਪਾਂ ਪੂਰੇ ਰੇਟ 'ਚ ਵੀ ਉਸੇ ਤਰ੍ਹਾਂ ਵੀ ਕੱਟ ਲਈਏ, ਇਹ ਡਿਪੈਂਡ ਕਰਦਾ ਉਸ ਦੀ ਕੰਡੀਸ਼ਨ ਤੇ।
ਤੇ ਅੱਜ ਆਪਣੇ ਕੋਲੇ ਦੋ ਟਰੈਕਟਰ ਖੜੇ, ਇੱਕ ਹੈਗਾ ਜੀ 963 ਤੇ ਇੱਕ ਫਾਰਮ ਟਰੈਕ 60 ਆ। ਸੋ ਇਹਨਾਂ ਬਾਰੇ ਆਪਾਂ ਨੂੰ ਥੋੜੀ ਡਿਟੇਲ ਦਿਓ ਵੀ ਕਿੰਨਾ ਮਾਡਲ ਆ ਤੇ ਕੀ ਇਹਦਾ ਰੇਟ ਆ।
ਹਾਂਜੀ, ਇਹ ਜੋ ਸਵਰਾਜ 963 ਆਇਆ ਆਪਣੇ ਕੋਲ, ਇਹ ਆਪਾਂ ਮਾਡਲ ਦੀ ਗੱਲ ਕਰੀਏ ਤੇ ਮਾਡਲ ਇਹ ਹੈਗਾ 2018। ਆਪਾਂ ਜੇ ਇਸ ਮਾਡਲ ਦੇ ਹਿਸਾਬ ਨਾਲ ਆਪਾਂ ਕੋਈ ਹੋਰ ਟਰੈਕਟਰ ਲੈਂਦੇ, ਮਤਲਬ ਪੰਜਾਬ ਨੰਬਰ ਜਾਂ ਆਪਾਂ ਕੋਈ ਵੀ ਟਰੈਕਟਰ ਲੈਂਦੇ ਆ, ਉਹ ਤੁਹਾਨੂੰ ਕਾਫੀ ਰੇਟ 'ਚ ਮਿਲੂਗਾ।
ਠੀਕ ਆ।
ਮਤਲਬ ਜਿਵੇਂ 5.5 ਲੱਖ ਦਾ ਪੰਜਾਬ ਮਾਰਕੀਟ ਦੀ ਇਹਦੀ ਵੈਲਿਊ ਚੱਲਦੀ ਆ 18 ਮਾਡਲ ਦੀ। ਤੇ ਇਹ ਆਪਾਂ ਤੁਹਾਨੂੰ ਬਾਹਰ ਦਾ ਨੰਬਰ ਆ, ਨੰਬਰ ਇਸ ਦਾ ਹੈਗਾ ਤੇਲੰਗਾਨਾ ਦਾ।
ਠੀਕ ਆ।
ਤੁਹਾਨੂੰ ਆਰਸੀ ਵਗੈਰਾ ਡਾਕੂਮੈਂਟੇਸ਼ਨ ਸਭ ਕੁਝ ਕੰਪਲੀਟ ਮਿਲੂਗਾ, ਬੈਂਕ ਦੀ ਐਨਓਸੀ ਕਲੀਅਰੈਂਸ ਤੱਕ ਨਾਲ ਮਿਲੂਗਾ ਇਸ ਟਰੈਕਟਰ ਦੇ।
ਠੀਕ ਆ।
ਇਹ ਆਪਾਂ ਤੁਹਾਨੂੰ 4,15,000 ਰੁਪਏ ਦੇ ਵਿੱਚ ਇਹ ਟਰੈਕਟਰ ਦੇ ਦਾਂਗੇ।
ਇਹ ਰੇਟ ਬਸ ਯੈਸ ਨੋ ਵਾਲਾ ਹੀ ਆ, ਹਨਾ?
ਹਾਂਜੀ, ਇਹਦੇ ਚ ਆਪਾਂ ਮਤਲਬ ਪਹਿਲਾਂ ਹੀ ਰੇਟ ਪੂਰਾ ਕਨਫਰਮ ਜਾਂ ਦੱਸੀਦਾ ਵੀ ਅਗਲੇ ਨਾਲ ਇਹ ਨਹੀਂਗਾ ਵੀ ਕੱਲ ਨੂੰ ਆਵੇ ਆਪਣਾ ਟੇਬਲ ਤੇ ਆਪਾਂ ਬਹਿਸ ਕਰਦੇ ਰਹੀਏ, ਇੰਨੇ ਲੈ ਲਓ ਓਨੇ ਲੈ ਲਓ, ਉਹ ਕੰਮ ਨਹੀਂ।
ਠੀਕ ਆ। ਠੀਕ ਆ।
ਪਹਿਲਾਂ ਹੀ ਆਪਾਂ ਮਤਲਬ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਕਸਟਮਰ ਨੂੰ ਇੱਕ ਪੱਕਾ ਜਿਹਾ ਰੇਟ, ਆਪਣਾ ਲਿਮਟਿਡ ਮਾਰਜਨ ਰੱਖ ਕੇ ਆਪਾਂ ਕਸਟਮਰ ਨੂੰ ਰੇਟ ਦੱਸੀਏ।
ਠੀਕ ਆ। ਬਾਕੀ ਜੇ ਕਿਤੇ ਰੰਗ ਪੇਂਟ ਦੀ ਤਿਆਰੀ ਹੁੰਦੀ ਆ ਤਾਂ ਉਹਦਾ ਕੀ ਕਰਦੇ ਹੋ?
ਜਿਹੜੀ ਰੰਗ ਪੇਂਟ ਦੀ ਤਿਆਰੀ ਹੁੰਦੀ ਆ, ਉਹ ਆਪਾਂ ਕਸਟਮਰ ਨੂੰ ਦੱਸ ਕੇ ਦਿੰਨੇ ਆ।
ਠੀਕ ਆ।
ਜੋ ਵੀ ਚੀਜ਼ ਦੀ ਮਤਲਬ ਇਹਦੀ ਤਿਆਰੀ ਹੋਊਗੀ, ਉਹ ਆਪਾਂ ਦੱਸ ਕੇ ਦਵਾਂਗੇ। ਬਾਕੀ ਜਿੰਨੇ ਵੀ ਬਾਹਰ ਦੇ ਨੰਬਰ ਟਰੈਕਟਰ ਆਉਂਦੇ ਆ, ਇੰਜਨ ਗੇਅਰ ਲਿਫਟ ਤੇ ਬਹੁਤ ਵਧੀਆ ਨਿਕਲਦੇ ਟਰੈਕਟਰ।
ਠੀਕ ਆ।
ਪੇਂਟ ਦੀ ਥੋੜੀ ਬਹੁਤ ਤਿਆਰੀ ਜ਼ਰੂਰ ਕਰਨੀ ਪੈਂਦੀ ਹੈ।
ਠੀਕ ਆ।
ਲਾ ਲਓ ਤੁਸੀਂ ਉਧਰ ਵੀ ਕੁਝ ਪਾਣੀ ਕਰਕੇ ਥੋੜਾ ਰਿਮਾਂ ਵਗੈਰਾ ਤੇ ਮਤਲਬ ਪਾਣੀ ਕਰਕੇ ਨਾ ਉਹ ਕਲਰ ਥੋੜਾ ਖਰਾਬ ਹੋ ਜਾਂਦਾ ਉਹਨਾਂ ਦਾ, ਪੀਲਾਪਨ ਜਿਹਾ ਆ ਜਾਂਦਾ।
ਪੀਲਾਪਣ ਜਾਂ ਪੀਲਕ ਜੀ ਜੰਮ ਜਾਂਦੀ ਆ।
ਹਾਂਜੀ, ਤੇ ਇਸ ਕਰਕੇ ਆਪਾਂ ਨੂੰ ਰਿਮਾਂ ਦੀ ਤਿਆਰੀ ਤਾਂ ਲਗਭਗ ਜਿੰਨੇ ਬਾਹਰ ਦੇ ਨੰਬਰ ਆਉਂਦੇ ਸਭ ਦੀ ਕਰਨੀ ਪੈਂਦੀ ਆ।
ਠੀਕ ਆ।
ਬਾਕੀ ਟਰੈਕਟਰ ਜ਼ਿਆਦਾਤਰ ਓਰੀਜਨਲ ਹੀ ਹੁੰਦਾ ਸਾਰੇ।
ਬਾਕੀ ਕਿਸੇ ਵੀ ਕਿਸਾਨ ਵੀਰ ਨੇ ਟਰੈਕਟਰ ਲੈਣਾ ਤੇ ਆਪਦਾ ਆ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਲਿਜਾ ਸਕਦਾ, ਇੰਜਨ ਨੂੰ ਚਲਾਓ, ਵਾਹੋ, ਉਹਨੂੰ ਜਿਵੇਂ ਮਰਜ਼ੀ ਕਰੋ।
ਹਾਂਜੀ, ਇਹ ਤਾਂ ਅਸੀਂ ਹਰ ਵੀਡੀਓ ਵਿੱਚ ਵੀ ਸਭ ਨੂੰ ਕਹਿੰਦੇ ਆ ਵੀ ਜੇ ਤੁਸੀਂ ਸਾਡੇ ਤੋਂ ਟਰੈਕਟਰ ਲੈਣਾ ਚਾਹੁੰਦੇ ਆ ਵੀ ਤੁਸੀਂ ਆਪਣਾ ਚਲਾ ਕੇ ਵਾਹ ਕੇ ਇਹਨੂੰ ਜਿਵੇਂ ਮਰਜ਼ੀ ਚੈੱਕ ਕਰ ਸਕਦੇ।
ਹਾਂ, ਤੇ ਉਸ ਤੋਂ ਬਾਅਦ ਇਹ ਤਾਂ ਟਰੈਕਟਰ ਵੈਸੇ ਵੀ 963 ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲੂਗਾ, ਕਿਉਂਕਿ ਟਰੈਕਟਰ ਚੰਗਾ ਹੈ, 3 ਸਪੀਡ ਦੇ ਵਿੱਚ ਆ ਜਾਂਦਾ ਤੇ ਇਹਦਾ ਗੇਅਰ ਵੀ ਹੈਗਾ ਸੀਗਾ ਜਿਹੜਾ ਕੰਪਨੀ ਵੱਲੋਂ ਪਲੈਨਟਰੀ ਗੇਅਰ ਦੇ ਵਿੱਚ ਪਹਿਲਾਂ ਹੀ ਸਵਰਾਜ ਵੱਲੋਂ ਟਰੈਕਟਰ ਆਇਆ ਸੀਗਾ। ਤੇ ਚਲੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ 2025 ਜਿਹੜਾ ਸਵਰਾਜ 855 ਵੀ ਲਾਂਚ ਕਰ ਰਹੀ ਹੈ ਕੰਪਨੀ, ਸੇਮ ਪਲੇਟਫਾਰਮ ਦੇ ਵਿੱਚ ਸੇਮ ਗੇਅਰ ਬਾਕਸ ਦੇ ਨਾਲ ਆ ਰਹੀ ਆ, ਸੇਮ ਇਹਦਾ ਟਰਾਂਸਮਿਸ਼ਨ ਹੋਊਗਾ ਉਹਦਾ।
ਭਰਾ ਜੀ ਨੇ ਮੇਰੇ ਮੂੰਹ ਦੀ ਗੱਲ ਕਹਿਤੀ ਵੀ ਜਿਹੜੇ ਵੀ ਲੋਕ ਵੀਰ ਅੱਜ 2025 ਦੇ ਵਿੱਚ 855 ਲੈ ਰਹੇ ਆ, ਸਮਝ ਲਓ 963 ਨੂੰ ਹੀ ਉਹ 855 ਚ ਲੈ ਰਹੇ ਆ। ਸੇਮ ਉਹੀ ਤੁਹਾਨੂੰ ਪਲੈਨਟਰੀ ਗੇਅਰ ਬਾਕਸ ਮਿਲਣਾ, ਉਹੀ ਪਲੇਟਫਾਰਮ ਮਿਲਦਾ, ਸਾਰੀਆਂ ਚੀਜ਼ਾਂ ਤੁਹਾਨੂੰ 963 ਵਾਲੀਆਂ ਹੁਣ 855 ਚ ਮਿਲ ਰਹੀਆਂ। ਟਰੈਕਟਰ 'ਚ ਕੋਈ ਕਮੀ ਪੇਸ਼ੀ ਨਹੀਂ ਗੀ। ਆਪਣੇ ਇੱਧਰ ਮਤਲਬ ਪੰਜਾਬ 'ਚ ਥੋੜਾ ਲੋਕਾਂ ਨੇ ਯੂਜ਼ ਘੱਟ ਕੀਤਾ ਟਰੈਕਟਰ। ਜਿਹੜੀ ਚੀਜ਼ ਆਪਾਂ ਵਰਤਾਂਗੇ ਉਹਦਾ ਹੀ ਆਪਾਂ ਨੂੰ ਪਤਾ ਲੱਗਦਾ, ਉਹਦਾ ਹੀ ਆਪਾਂ ਰਿਵਿਊ ਦੇ ਸਕਦੇ ਹਾਂ ਵੀ ਇਹ ਚੀਜ਼ ਚੰਗੀ ਹੈ ਜਾਂ ਮਾੜੀ ਆ। ਜਿਨ੍ਹਾਂ ਨੇ ਇਹ ਟਰੈਕਟਰ ਵਰਤਿਆ ਉਹਨਾਂ ਨੂੰ ਇਸ ਟਰੈਕਟਰ ਦੀ ਕਾਬਲੀਅਤ ਦਾ ਪਤਾ ਤੇ ਉਹਨਾਂ ਦਾ ਫੀਡਬੈਕ ਇਹ ਰਿਹਾ ਵਾ ਕਿ ਇਸ ਦਾ ਤੇਲ ਖਰਚਾ 855 ਨਾਲੋਂ ਘੱਟ ਆ ਤੇ ਕੰਮ 'ਚ ਉਸ ਨਾਲੋਂ ਵਧੀਆ ਵਾ।
ਹਾਂ, ਬਾਕੀ ਇਹਨਾਂ ਦਾ ਜਿਹੜਾ 960 ਟਰੈਕਟਰ ਆਇਆ ਸੀਗਾ, ਹੁਣ ਕਹਿਣ ਨੂੰ ਅਗਲਾ ਝੂਠ ਮੰਨੂਗਾ, 2.5 ਤੋਂ 2.75 ਲੀਟਰ ਦੇ ਵਿੱਚ ਤੂੜੀ ਵਾਲੀ ਟਰਾਲੀ ਭਰਦਾ ਰਿਹਾ, ਆਪ ਚਲਾਇਆ ਹੋਇਆ ਆਪਾਂ।
ਇੰਨਾ ਕਾਮਯਾਬ ਟਰੈਕਟਰ, ਚਲੋ ਮਾਰਕੀਟ ਨਾ ਬਣਨੀ ਉਹ ਇੱਕ ਅਲੱਗ ਚੀਜ਼ ਆ, ਪਰ ਕੰਪਨੀ ਕੋਈ ਵੀ ਚੀਜ਼ ਮਾੜੀ ਨਹੀਂ ਬਣਾਉਂਦੀ।
ਮਾਰਕੀਟ ਨਾ ਬਣਨ ਦਾ ਸ਼ਾਇਦ ਕੁਛ ਕਾਰਨ ਇਹ ਵੀ ਰਿਹਾ ਵੀ 855 ਤਰ੍ਹਾਂ ਜਿਹੜੀ ਕਹਿ ਦਿੰਦੇ ਆਪਾਂ, ਉਹ ਆਵਾਜ਼ 'ਚ ਉਹ ਬੜਕ ਨਹੀਂ ਗਈ।
ਬਾਅਦ ਚ ਬੜਕ ਨਹੀਂ ਹੈਗੀ ਸੀ।
ਹਾਂ, ਪਰ ਜੇ ਤੁਸੀਂ ਕਹੋ ਵੀ ਤੁਹਾਨੂੰ ਕੋਈ ਇਹਦੇ 'ਚ ਕੋਈ ਕਮੀ ਆ, ਕੋਈ ਇੰਜਨ ਗੇਅਰ ਵੱਲੋਂ ਕੁਛ ਕਮੀ ਆ, ਉਹ ਕੁਛ ਨਹੀਂ ਹੈਗਾ ਇਹਦੇ 'ਚ। ਬਸ ਇੱਕ ਜਿਹੜੇ ਕਿਸਾਨ ਵੀਰ ਥੋੜਾ ਰੋਲਾ ਪਸੰਦ ਕਰਦੇ 855 ਦਾ, ਉਹ ਬਸ ਇਹਦੇ 'ਚ ਨਹੀਂ ਹੈਗਾ ਗਾ।
ਠੀਕ ਆ, ਇਹਦੇ ਬਾਰੇ ਹੁਣ ਆਪਾਂ ਦੱਸੀਏ ਥੋੜਾ ਜਿਹਾ।
ਹਾਂਜੀ, ਇਹ ਟਰੈਕਟਰ ਆਪਣੇ ਕੋਲ ਮਾਡਲ 2015, ਫਾਰਮ 60 EPI ਆ, ਫੁੱਲ ਟੌਪ ਮਾਡਲ ਆ ਜੀ ਇਹ। ਇਹ ਡਬਲ ਡਿਸਟ੍ਰੀਬਿਊਟਰ ਦੇ ਨਾਲ ਆ, ਪਾਵਰ ਸਟੀਅਰਿੰਗ ਆ, ਤੇ ਮਤਲਬ ਵੀ ਜਿਹੜੇ ਫੀਚਰ ਕਸਟਮਰ ਨੂੰ ਚਾਹੀਦੇ ਹੁੰਦੇ ਆ, ਉਹ ਸਾਰੇ ਇਹਦੇ ਵਿੱਚ ਹੈਗੇ ਆ।
ਪਾਵਰ ਸਟੀਅਰਿੰਗ ਆ। ਤੇ ਇਸ ਟਰੈਕਟਰ ਦਾ ਰੇਟ ਵੀ ਇੱਕ ਸਰਪ੍ਰਾਈਜ਼ ਹੀ ਆ ਵੀ ਉਹ ਰੇਟ ਆ ਵੀ ਜਿਹੜੇ ਰੇਟ 'ਚ ਇਹ ਟਰੈਕਟਰ ਤੁਹਾਨੂੰ ਕਿਤੋਂ ਮਿਲਦਾ ਨਹੀਂ ਪੰਜਾਬ 'ਚ।
15 ਮਾਡਲ ਆ ਤੇ ਤੁਹਾਨੂੰ ਮੈਂ ਰੇਟ ਇਸ ਦਾ ਦੱਸਦਾ। ਰੇਟ ਇਸ ਦਾ ਹੈਗਾ 3,40,000 ਰੁਪਇਆ ਤੇ ਨੰਬਰ ਇਸ ਦਾ ਹੈਗਾ ਮਹਾਰਾਸ਼ਟਰ ਦਾ। ਤੁਹਾਨੂੰ ਮੈਂ ਕਾਗਜ਼ਾਂ ਪੱਤਰਾਂ ਦਾ ਪਹਿਲਾਂ ਹੀ ਦੱਸ ਚੁੱਕਿਆ ਵੀ ਸੋ ਸਾਨੂੰ ਸਾਰੇ ਕੰਪਲੀਟ ਮਿਲਣਗੇ। ਇਹਦੇ ਵੀ ਕਾਗਜ਼ ਪੱਤਰ ਸਾਰੇ ਕੰਪਲੀਟ ਆ ਜੀ।
ਬਾਕੀ ਇਸ ਟਰੈਕਟਰ ਦੀ ਵੀ ਗੱਲ ਕਰੀਏ, ਬਾਈ ਹੋਣੀ ਆ ਕੋਲ ਹੀ ਰਹਿੰਦੇ ਆ। ਇਹ ਟਰੈਕਟਰ ਘਰੇ ਗੰਨਾ ਲਾਉਣ ਤੋਂ ਪਹਿਲਾਂ ਪਲੋ ਵਗੈਰਾ ਤੇ ਚੱਲਿਆ ਹੋਇਆ ਟਰੈਕਟਰ ਆ, ਹਨਾ? ਇਹਦੀ ਤਾਂ ਇੰਜਨ ਗੇਅਰ ਦੀ ਪੂਰੀ ਤਸੱਲੀ ਦੇ ਸਕਦੇ ਆ।
ਹਾਂਜੀ, ਇੰਜਨ ਗੇਅਰ ਦੀ ਪੂਰੀ ਤਸੱਲੀ, ਕਿਉਂਕਿ ਇਹ ਆਪਾਂ ਵਾਹਿਆ ਹੋਇਆ ਖੁਦ, ਆਪਾਂ ਕਣਕ ਦੀ ਬਿਜਾਈ ਵਗੈਰਾ ਵੀ ਇਹਦੇ ਨਾਲ ਕੀਤੀ ਆ। ਜਿਹੜੀ ਚੀਜ਼ ਆਪਾਂ ਖੁਦ ਚਲਾਈ ਹੁੰਦੀ, ਉਹਦੀ ਆਪਾਂ ਤੁਹਾਨੂੰ ਪੂਰੀ ਤਸੱਲੀ ਦੇ ਸਕਦੇ ਹਾਂ। ਦੂਜੇ ਦਾ ਆਪਾਂ ਤੁਹਾਨੂੰ ਕਹਿੰਦੇ ਵੀ ਤੁਸੀਂ ਆਪ ਦਾ ਚਲਾ ਕੇ ਵਾਹ ਕੇ ਦੇਖੋ। ਇਹ ਆਪਣੇ ਕੋਲ ਘਰੇ ਪਲੋ ਵਗੈਰਾ ਤੇ ਚਲਾਇਆ ਆਪਾਂ, ਕੰਪਿਊਟਰ ਕਿਰਾਇਆ ਵੀ ਲਾਇਆ ਇਹਦੇ ਨਾਲ ਵੀ, ਮਤਲਬ ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਹੈ।
ਹਾਂ, ਕੰਪਿਊਟਰ ਕਿਰਾਏ ਤੇ ਵੀ ਲਾਇਆ। ਬਾਕੀ ਦੋਸਤੋ, ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਦੀ ਲੱਗੀ, ਤੇ ਜੇਕਰ ਤੁਸੀਂ ਬਾਹਰ ਦੇ ਨੰਬਰ ਟਰੈਕਟਰਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਕਿਸਾਨ ਟਰੈਕਟਰ ਵਾਲਿਆਂ ਦਾ ਖੁਦ ਦਾ ਚੈਨਲ ਵੀ ਹੈਗਾ ਹੈ, ਆਪਾਂ ਉਹਦਾ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਤੇ ਥੋੜੇ ਦਿਨਾਂ ਬਾਅਦ ਹੀ ਆਪਾਂ ਸਾਰੇ ਟਰੈਕਟਰਾਂ ਦੀ ਇੱਕ ਵੀਡੀਓ ਕਰਾਂਗੇ ਜਿਹਦੇ ਵਿੱਚ ਸਾਰੇ ਟਰੈਕਟਰ ਹੀ ਹੋਣਗੇ। ਪੰਜਾਬ ਨੰਬਰ ਵੀ ਆਪਾਂ ਨੂੰ ਉੱਚੇ ਮਾਡਲ ਟਰੈਕਟਰ ਮਿਲ ਜਾਣਗੇ ਸੋਨਾਲੀਕਾ ਦੇ ਵਿੱਚ ਜ਼ਿਆਦਾਤਰ, ਤੇ ਬਾਹਰ ਦਾ ਨੰਬਰ ਟਰੈਕਟਰ ਵੀ ਖੜੇ ਆ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।